ਸਰ, ਅਸੀਂ ਲੋਕ ਭਲਾਈ ਸੇਵਾ ਸੁਸਾਇਟੀ ਅ, ਵਜੋਂ ਸਮਾਜ ਦੇ ਵਿੱਚ ਵਿਚਰਦੇ ਹਾਂ ਔਰ ਪਬਲਿਕ ਦੀ ਕੋਸ਼ਿਸ਼ ਕਰਦੇ ਹਾਂ ਜਿੰਨਾ ਵੀ ਟੁਵਾਰਡਸ ਹਿਊਮੈਨਿਟੀ ਪਬਲਿਕ ਦੀ ਸੇਵਾ ਹੋ ਜਾਵੇ। ਉਹਦੇ ਵਿੱਚ ਸਾਡੇ ਬਹੁਤ ਵੱਡਾ ਸਾਥ ਸਹਿਯੋਗ ਜਿਹੜਾ ਸਾਨੂੰ ਐਸਐਚਓ ਸਾਹਿਬ ਪਹਿਲਾਂ ਵੀ ਦਿੰਦੇ ਆ। ਬੰਗਾ ਇਲਾਕੇ ਦੇ ਲੋਕ ਅਸੀਂ ਸਾਰੇ ਮਿਲ ਕੇ ਬਹੁਤ ਜ਼ਿਆਦਾ ਇਸ ਮੈਟਰ ਅਸੀਂ ਖੁਸ਼ ਹਾਂ ਕਿ ਇਹੋ ਜਿਹੇ ਇਮਾਨਦਾਰ ਤੇ ਨਿਧੜਕ ਅਫਸਰ ਅ, ਇੱਥੇ ਬੰਗਾ ਦੇ ਵਿੱਚ ਐਸਐਚਓ ਲੱਗੇ ਆ। ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਅਸੀਂ ਇਹ ਵੀ ਇਹਨਾਂ ਨੂੰ ਛੋਟ ਛੋਟ ਕਰਦੇ ਹਾਂ ਕਿ ਅਸੀਂ ਵੀ ਇਹਨਾਂ ਦਾ ਪਬਲਿਕ ਵੀ ਜਿਹੜੀ ਹੈਗੀ ਆ, ਉਹ ਸਾਰਾ ਖੁੱਲ੍ਹ ਕੇ ਇਹਨਾਂ ਨੂੰ ਪੂਰਾ ਸਾਥ ਦੇਗੀ। ਜੋ ਸਮਾਜ ਦੇ ਵਿੱਚ ਅਨਸਰ ਕੋਈ ਮਾੜੇ ਅਨਸਰ ਹੈਗੇ ਆ ਜਾਂ ਕੋਈ ਨਸ਼ਾ ਕੋਈ ਵੇਚਣ ਵਾਲੇ ਆ ਜਾਂ ਕੋਈ ਹੋਰ ਜਿਹੜੇ ਸਮਾਜ ਵਿਰੋਧੀ ਤੱਤ ਨੇ, ਉਹਨਾਂ ਦੀ ਪੂਰੀ ਪੂਰੀ ਇਹਨਾਂ ਨੂੰ ਤਨਦੇਹੀ ਦੇ ਨਾਲ ਇਹਨਾਂ ਨੂੰ ਪੂਰਾ ਦੱਸਿਆ ਜਾਊਗਾ। ਔਰ ਇਹ ਇਹ ਵੀ ਪਹਿਲਾਂ ਤੋਂ ਹੀ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਅ, ਮਤਲਬ ਜਿੱਥੇ ਜਿੱਥੇ ਵੀ ਰਹੇ ਆ ਬਤੌਰ, ਮਤਲਬ ਇਸ ਤੋਂ ਪਹਿਲਾਂ ਐਸਐਚਓ ਪੋਜੇਵਾਲ ਸੀਗੇ, ਐਸਐਚਓ ਬਲਾਚੌਰ ਵੀ ਰਹੇ ਆ। ਸੋ ਅਸੀਂ ਹਰ ਜਗ੍ਹਾ ਜਾ ਕੇ ਇਹਨਾਂ ਦਾ ਸਨਮਾਨ ਕੀਤਾ। ਇਹ ਸਨਮਾਨ ਦੇ ਯੋਗ ਨੇ ਔਰ ਬਹੁਤ ਵਧੀਆ। ਜਿਸ ਤਰ੍ਹਾਂ ਕਹਿੰਦੇ ਵੀ ਸੇਵਾ ਦੇਸ਼ ਦੀ ਜਿੰਦੜੀ ਹੈ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਹਨਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਅਸੀਂ ਜਦੋਂ ਵੀ ਇਹਨਾਂ ਨੂੰ ਦੇਖਦੇ ਹਾਂ, ਇਹ ਥਾਣੇ ਵਿੱਚ ਹੀ ਹੁੰਦੇ ਨੇ ਔਰ ਫੀਲਡ ਦੇ ਵਿੱਚ ਹੀ ਹੁੰਦੇ ਆ। ਸੋ ਸਾਡੇ ਇੱਥੇ ਸਾਰੇ ਹੀ ਮੇਰੀ ਨਾਲ ਅੱਜ ਮੇਰੇ ਅ, ਸੇਵਾ ਸੁਸਾਇਟੀ ਦੇ ਜਿੰਨੇ ਸਾਡੇ ਪਤਵੰਤੇ ਸੱਜਣ ਆ, ਸ਼੍ਰੀ ਕੁਲਦੀਪ ਸਿੰਘ ਪਾਵਲਾ ਜੀ, ਸਾਡੇ ਗਗਨਦੀਪ ਸਿੰਘ ਗਰਚਾ ਗਰਚਾ ਜੀ, ਸ਼੍ਰੀ ਹਰਮਿੰਦਰ ਸਿੰਘ ਜੀ ਪਿੰਟੂ ਸਾਹਿਬ, ਸ਼੍ਰੀ ਹਰਬੰਸ ਲਾਲ ਜੀ ਸਾਡੇ ਚੇਅਰਮੈਨ ਸਾਹਿਬ, ਸ਼੍ਰੀ ਡਾਕਟਰ ਅ, ਰਾਮ ਜੀ ਸਾਡੇ ਐਮਸੀ ਤੇ ਸਾਡੇ ਅ, ਜੋਸ਼ੀ ਜੀ, ਅ, ਸੁਰਿੰਦਰ ਜੋਸ਼ੀ ਜੀ ਔਰ ਸਰਦਾਰ ਮਨਜਿੰਦਰ ਸਿੰਘ ਜੀ ਜਿਹੜੇ ਪ੍ਰੈਸ ਰਿਪੋਰਟਰ ਨੇ, ਉਹ ਵੀ ਸਾਡੇ ਨਾਲ ਸਾਡੇ ਵਿਚਕਾਰ ਮੌਜੂਦ ਨੇ। ਸੋ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ, ਅੱਜ ਸਨਮਾਨ ਐਸਐਚਓ ਸਾਹਿਬ ਦਾ ਸਨਮਾਨ ਕਰਦੇ ਹਾਂ।
ਸਾਡੇ ਸ਼੍ਰੀ ਵਰਿੰਦਰ ਕੁਮਾਰ ਜੀ ਐਸਐਚਓ ਸਾਹਿਬ ਸਾਡੇ ਬੰਗਾ ਸ਼ਹਿਰ ਦੇ ਵਿੱਚ ਇੱਕ ਹਫ਼ਤਾ ਪਹਿਲਾਂ ਇਹਨਾਂ ਨੇ ਬਤੌਰ ਐਸਐਚਓ ਜੁਆਇਨ ਕੀਤਾ। ਸੋ ਸਾਨੂੰ ਬੜੀ ਖੁਸ਼ੀ ਹੈ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੋਈ ਸਾਡੇ ਮਾਨਯੋਗ ਅ, ਮਹਿਤਾਬ ਸਿੰਘ ਗਿੱਲ ਜੀ ਆਈਪੀਐਸ ਜੀ ਉਹਨਾਂ ਨੇ, ਤੇ ਉਹਨਾਂ ਦੇ ਨਿਰਦੇਸ਼ਾਂ ਹੇਠ ਜਿਵੇਂ ਵੀ ਇਹ ਨਸ਼ਿਆਂ ਨੂੰ ਰੋਕਥਾਮ ਦੇ ਲਈ ਸਹਿਯੋਗੀ ਸ- ਅਸੀਂ ਸਾਰੇ ਇਹਨਾਂ ਦੇ ਨਾਲ ਆ। ਸਹਾਰਾ ਜ਼ਰੂਰੀ ਹੁੰਦਾ ਵਾ, ਕਿਉਂਕਿ ਬੜੀ ਨਸ਼ਿਆਂ ਦੀ ਜਿਹੜੀ ਇਹ ਭਰਮਾਰ ਸਾਡੇ ਸਮਾਜ ਵਿੱਚ ਫੈਲ ਚੁੱਕੀ ਹੈ। ਸੋ ਨੱਥ ਪਾਉਣ ਲਈ ਅਸੀਂ ਇਹਨਾਂ ਨਾਲ ਹਰ ਜਗ੍ਹਾ ਹਰ ਥਾਂ ਖੜ੍ਹੇ ਹਾਂ ਔਰ ਸਾਡੀ ਲੋਕ ਭਲਾਈ ਸੇਵਾ ਸੁਸਾਇਟੀ, ਸਾਡੇ ਕੁਲਵਿੰਦਰ ਸਿੰਘ ਭਾਰਟਾ ਜੀ ਪ੍ਰਧਾਨ ਆ, ਅਸੀਂ ਇਹਨਾਂ ਦੀ ਅਗਵਾਈ ਵਿੱਚ ਅਸੀਂ ਹਮੇਸ਼ਾ ਹੀ ਸਾਥ ਦੇਵਾਂਗੇ ਇਹਨਾਂ ਦਾ ਜੀ।
ਅਸੀਂ ਅੱਜ ਇੱਥੇ ਸਾਡੇ ਐਸਐਚਓ ਸਾਹਿਬ ਆਏ ਆ। ਅਸੀਂ ਪਹਿਲਾਂ ਵੀ ਉਹਨਾਂ ਨੂੰ ਬੜਾ ਅੱਛੀ ਤਰ੍ਹਾਂ ਜਾਣਦੇ ਹਾਂ, ਬੜੇ ਇਮਾਨਦਾਰ ਅਤੇ ਨਿਧੜਕ ਸਾਡੇ ਅਫਸਰ ਵਾ। ਇੱਥੇ ਆਏ ਆ, ਅਸੀਂ ਇਹਨਾਂ ਦਾ ਇੱਥੇ welcome ਕੀਤਾ, ਪਹਿਲਾਂ ਵੀ ਕੀਤਾ, ਅੱਜ ਵੀ ਇਹ ਜਿਹੜੀ ਸੁਸਾਇਟੀ ਆਈ ਇਹਨਾਂ ਦੇ ਨਾਲ ਕੇ ਅਸੀਂ ਇਹਨਾਂ ਨੂੰ ਬਹੁਤ ਬਹੁਤ ਇੱਥੇ welcome ਕਰਦੇ ਹਾਂ ਔਰ ਇਹਨਾਂ ਦਾ ਹਰ ਤਰ੍ਹਾਂ ਇਹਨਾਂ ਦੇ ਨਾਲ ਸਹਿਯੋਗ ਦੇਵਾਂਗੇ। ਸ਼ਹਿਰ ਦੇ ਵਿੱਚ ਜੋ ਚੰਗੇ ਮਾੜੇ ਅਨਸਰ ਹੋਣ, ਉਹਨਾਂ ਨੂੰ ਪਕੜਾਉਣ ਦੇ ਵਿੱਚ ਜਾਂ ਕੋਈ ਵੀ ਸਾਡੇ ਵੱਲੋਂ ਹੋਵੇ, ਅਸੀਂ ਇਹਨਾਂ ਪੂਰਾ ਸਾਥ ਦੇਵਾਂਗੇ।
ਇਹ ਇੱਕ ਨ- ਵੱਡੀ ਮੁਹਿੰਮ ਭ- ਭਾਟੀਆ ਸਾਹਿਬ ਪੁਲਿਸ ਵੱਲੋਂ ਛੇੜੀ ਗਈ ਹੈ ਨਸ਼ਿਆਂ ਦੇ ਖਿਲਾਫ।
ਹਾਂਜੀ ਹਾਂਜੀ।
ਕਿੱਦਾਂ ਸਹਿਯੋਗ ਕਰੋਗੇ ਐਸਐਚਓ ਸਾਹਿਬ?
ਇਸ ਜੋ ਵੀ ਸਾਨੂੰ ਜਿੱਥੇ ਵੀ ਇਹ ਕਹਿਣਗੇ, ਜੋ ਵੀ ਸਾਨੂੰ ਪਤਾ ਲੱਗੇਗਾ, ਇਹਨਾਂ ਨੂੰ ਪੂਰੀ ਤਨਦੇਹੀ ਨਾਲ ਹਰ ਤਰ੍ਹਾਂ ਦੀ ਮਦਦ ਸਹਾਇਤਾ ਕਰਾਂਗੇ।
ਐਸਐਚਓ ਸਾਹਿਬ, ਅੱਜ ਪਤਵੰਤੇ ਸੱਜਣ ਪਹੁੰਚੇ ਨੇ ਔਰ ਲੋਕ ਭਲਾਈ ਸੇਵਾ ਸੁਸਾਇਟੀ ਵੱਲੋਂ ਕੁਲਵਿੰਦਰ ਸਿੰਘ ਭਾਰਟਾ ਜੀ ਵੀ ਆਪਣੀ ਟੀਮ ਦੇ ਨਾਲ ਪਹੁੰਚੇ ਨੇ ਤੁਹਾਡਾ ਸਨਮਾਨ ਕਰਨ ਲਈ ਔਰ ਤੁਹਾਡਾ ਸਵਾਗਤ ਕਰਨ ਲਈ।
ਕੀ ਕਹੋਗੇ ਧੰਨਵਾਦ ਦੇ ਵਿੱਚ?
ਮੈਂ ਜੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਂ ਇੰਨਾ ਮਾਣ ਬਖਸ਼ਿਆ, ਅਤੇ ਜਿਹੜਾ ਹੈਗਾ ਆਪਾਂ ਇਹਨਾਂ ਦੇ ਨਾਲ ਆ ਮੋਤਬਰ ਬੰਦੇ ਖੜ੍ਹੇ, ਦੋ ਐਮ ਸੀ ਹੈ, ਆਪਾਂ ਇਹਨਾਂ ਦੇ ਸਹਿਯੋਗ ਦੇ ਨਾਲ ਸਾਰਿਆਂ ਦੇ ਨਾਲ ਜਿਹੜਾ ਹੈਗਾ ਖਾਸ ਕਰ ਬੰਗਿਆਂ ਦੇ ਵਿੱਚੋਂ ਨਸ਼ਾ ਨੂੰ ਖਤਮ ਕਰਨ ਲਈ ਪੂਰਾ ਪੂਰਾ ਜ਼ੋਰ ਲਾ ਲਾਂਗੇ।
ਐਸਾ ਤੁਹਾਡੀ ਅ, ਪਹਿਲੇ ਦਿਨ ਜਦੋਂ ਤੁਸੀਂ ਜੁਆਇਨ ਕੀਤਾ, ਉਦੋਂ ਹੀ ਇੱਕ ਵੱਡਾ ਮੋਰਚਾ ਮਾਰਿਆ ਤੁਸੀਂ, ਅ, ਇੱਕ ਨਸ਼ਾ ਤਸਕਰ ਨੂੰ ਨਸ਼ੇ ਸਮੇਤ ਫੜਿਆ। ਇਹ ਕਿੱਦਾਂ ਦਾ ਸਹਿਯੋਗ ਤੁਸੀਂ ਚਾਹੁੰਦੇ ਹੋ ਪਬਲਿਕ ਕੋਲੋਂ?
ਅਸੀਂ ਇਹੀ ਸਹਿਯੋਗ ਚਾਹੁੰਦੇ ਹਾਂ ਵੀ ਇਹਨਾਂ ਨੂੰ ਨਸ਼ੇ ਦੀ ਕਿਸੇ ਵੀ ਤਰ੍ਹਾਂ ਦੀ ਜਿੱਦਾਂ ਦੀ ਵੀ ਇਨਫੋਰਮੇਸ਼ਨ ਮਿਲਦੀ ਹੈ, ਸਾਡੇ ਨਾਲ ਸਾਂਝੀ ਕਰਨ, ਅਸੀਂ ਉਹਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਧੰਨਵਾਦ ਜੀ।